ਬੜੀ ਵੀਡੀਓ ਵਾਇਰਲ ਹੋਈ ਹੈ ਉਹ ਡਾਂਸਰ ਕੁੜੀ ਦੀ ਕਿ ਜਿਹਦੇ ਤੇ ਅਟੈਕ ਕੀਤਾ ਵਿਆਹਾਂ ਦੇ ਸ਼ੋਅ ਦੇ ਵਿੱਚ, ਤੇ ਕਈ ਲੋਕ ਉਹਦੀ ਸਾਈਡ ਲੈ ਰਹੇ ਹੈ ਔਰ ਜੋ ਡੀਜੇ ਵਾਲੇ ਨੇ, ਆਰਗੇਨਾਈਜ਼ਰ, ਉਹ ਦੱਸ ਰਹੇ ਕਿ ਨਹੀਂ, ਉਹ ਕੁੜੀ ਦੀ ਗਲਤੀ ਹੈ। ਸੱਚ ਪਹਿਲੀ ਗੱਲ ਤਾਂ ਮੈਂ ਕਲੀਅਰ ਕਰਨਾ ਚਾਹੂੰਗੀ ਕਿ ਜੇ ਤੁਸੀਂ ਕਹਿੰਦੇ ਹੋ ਸਾਰੇ ਕਿ ਡਾਂਸਰਸ ਗਲਤ ਹੁੰਦੀਆਂ ਜਾਂ ਆਰਗੇਨਾਈਜ਼ਰਸ ਗਲਤ ਹੁੰਦੇ ਆ, ਦੇਖੋ, ਉਹਨਾਂ ਦਾ ਕਿੱਤਾ ਹੈ, ਉਹਨਾਂ ਦਾ ਪੇਸ਼ਾ ਹੈ। ਨੰਬਰ ਦੋ, ਮੇਰੇ ਇਸ ਇੰਡਸਟਰੀ ਨਾਲ ਬਹੁਤ ਲੰਬਾ ਵਾਹ ਪਿਆ। ਮੈਂ ਬਚਪਨ ਤੋਂ ਹੀ ਸਿੰਗਿੰਗ ਲਾਈਨ 'ਚ, ਮਾਤਾ ਰਾਣੀ ਜੀ ਦੇ ਜਾਗਰਣ ਲਾਉਣਾ, ਲੇਡੀ ਸੰਗੀਤ ਲਾਉਣਾ, ਮੈਂ ਬਚਪਨ ਤੋਂ ਇਸ ਲਾਈਨ 'ਚ ਹਾਂ ਔਰ ਵਿਆਹਾਂ ਦੇ ਵਿੱਚ as a anchor stage host ਕਰਨਾ। ਸੋ ਮੈਂ ਕਾਫੀ ਲੰਬੇ ਸਮੇਂ ਤੱਕ ਪੰਜਾਬ 'ਚ ਐਜ਼ ਏ ਆਰਟਿਸਟ ਕੰਮ ਕੀਤਾ ਹੈ ਔਰ ਮੈਨੂੰ ਆਲਮੋਸਟ ਪੰਜਾਬ ਦੇ ਕਾਫੀ ਆਰਗੇਨਾਈਜ਼ਰ ਔਰ ਕਾਫੀ ਭੰਗੜੇ ਗਿੱਧੇ ਦੇ ਗਰੁੱਪ, ਸਾਰੇ ਕੁੜੀਆਂ ਮੁੰਡੇ ਮੈਨੂੰ ਜਾਣਦੇ ਆ ਜਿਹੜੇ ਮੇਰੇ ਟਾਈਮ ਦੇ ਸੀ। ਹੁਣ ਤਾਂ ਬਹੁਤ ਨਵੇਂ ਗਰੁੱਪਸ ਆ ਗਏ ਆ। ਔਰ ਕਾਫੀ ਲੰਬਾ ਟਾਈਮ ਕੰਮ ਕੀਤਾ ਮੈਂ ਇੰਡਸਟਰੀ ਦੇ ਵਿੱਚ, ਪਰ ਮੈਨੂੰ ਕਦੀ ਵੀ ਸਾਨੂੰ ਨਹੀਂ ਐਸਾ ਫੀਲ ਹੋਇਆ ਕਿ ਸਾਡੇ ਆਰਗੇਨਾਈਜ਼ਰ ਨੇ, ਜਿੱਥੇ ਵੀ ਅਸੀਂ ਪ੍ਰੋਗਰਾਮ ਲਾਉਣ ਜਾਂਦੇ ਸੀ ਵਿਆਹ ਦਾ, ਜਦੋਂ ਮੈਂ ਐਜ਼ ਏ ਐਂਕਰ ਜਾਂਦੀ ਸੀ, ਤੇ ਮੈਨੂੰ ਕਦੀ ਮਹਿਸੂਸ ਨਹੀਂ ਹੋਇਆ ਸੀ ਕਿ ਆਰਗੇਨਾਈਜ਼ਰ ਨੇ ਸਾਨੂੰ ਸੇਫਟੀ ਨਹੀਂ ਬਖਸ਼ੀ ਜਾਂ ਸਾਨੂੰ ਪ੍ਰੋਪਰਲੀ ਸੇਫ ਨਹੀਂ ਕੀਤਾ ਫੰਕਸ਼ਨ ਦੇ ਵਿੱਚ। ਸਾਨੂੰ ਕਦੀ ਪ੍ਰੋਬਲਮ ਨਹੀਂ ਆਈ ਕਿਸੇ ਵੀ ਆਰਗੇਨਾਈਜ਼ਰ ਨਾਲ। ਮੈਨੂੰ ਕਦੀ ਵੀ ਪ੍ਰੋਬਲਮ ਨਹੀਂ ਕਿਸੇ ਨਾਲ ਵੀ। ਬੜਾ ਵਧੀਆ ਜਾਣਾ ਆਪਾਂ ਸ਼ੋਅ ਤੇ, ਵਿਆਹ ਦਾ ਸ਼ੋਅ ਸ਼ੁਰੂ ਹੋਣਾ, ਆਪਾਂ ਸਟੇਜ ਹੋਸਟ ਕਰਨੀ, ਬਾਅਦ ਚ ਆਰਗੇਨਾਈਜ਼ਰ ਨੇ ਪੇਮੈਂਟ ਦੇਣੀ, ਘਰ ਤੱਕ ਛੱਡਣ ਆਉਣਾ। ਤਾਂ ਆਲਮੋਸਟ ਆਰਗੇਨਾਈਜ਼ਰ ਨੂੰ ਪਤਾ ਹੁੰਦਾ ਜਿਹੜੇ ਵੀ ਕਲਾਕਾਰ ਉਹਨਾਂ ਨੇ ਆਪਣੇ ਸ਼ੋਅ ਤੇ ਸੱਦੇ ਹੁੰਦੇ ਆ, ਉਹਨਾਂ ਨੂੰ ਰਿਸਪੈਕਟ ਨਾਲ ਉਹ ਪੇਸ਼ ਆਉਂਦੇ ਆ ਔਰ ਉਹਨਾਂ ਨੂੰ ਪਤਾ ਹੁੰਦਾ ਵੀ ਕਲਾਕਾਰਾਂ ਦੀ ਸੇਫਟੀ ਆਰਗੇਨਾਈਜ਼ਰ ਦੀ ਹੈ। ਉਹਨਾਂ ਨੂੰ ਪਤਾ ਅੱਜ ਮੈਂ ਕਲਾਕਾਰ ਨੂੰ ਸੇਫ ਨਹੀਂ ਕਰੂੰਗਾ ਤਾਂ ਨੈਕਸਟ ਟਾਈਮ ਇਹ ਕਲਾਕਾਰ ਮੇਰੇ ਸਟੇਜ ਤੇ ਪਰਫਾਰਮ ਨਹੀਂ ਕਰਨਗੇ, ਸ਼ੋਅ ਲਾਉਣ ਨਹੀਂ ਆਉਣਗੇ। ਕਾਮਨ ਸੈਂਸ ਆ। ਸੋ ਬੜੀ ਵਾਰ ਇਹ ਵੇ ਮੈਂ ਵੀ ਦੇਖਿਆ ਸੀ ਵਿਆਹਾਂ ਦੇ ਵਿੱਚ ਵੀ ਜਦੋਂ ਮੈਂ ਸਟੇਜ ਹੋਸਟ ਕਰਦੀ ਸੀ, ਕਈ ਵਾਰ ਕੋਈ ਪਾਰਟੀ ਆ ਕੇ ਮੈਨੂੰ ਕਹਿ ਦਿੰਦੀ ਸੀ ਕਿ ਮੈਡਮ, ਉਹ ਜਿਹੜੀ ਕੁੜੀ ਹੈ ਨਾ ਡਾਂਸਰ, ਮੈਂ ਕਿਹਾ ਹਾਂਜੀ, ਇਹਨੂੰ ਨਾ ਸੱਦਿਓ ਦੁਬਾਰਾ ਸਟੇਜ ਤੇ। ਮੈਂ ਕਹਿ ਦੇਣਾ ਓਕੇ ਜੀ, ਠੀਕ ਹੈ। ਮੈਂ ਜਾ ਕੇ ਆਰਗੇਨਾਈਜ਼ਰ ਦੱਸਣਾ ਕਿ ਭਾਜੀ, ਪਾਰਟੀ ਵੱਲੋਂ ਰਿਕੁਐਸਟ ਆਈ ਹੈ ਕਿ ਆਹ ਕੁੜੀ ਸਟੇਜ ਤੇ ਨਹੀਂ ਆਉਣੀ ਚਾਹੀਦੀ। ਤੇ ਉਹਨਾਂ ਨੇ ਕਹਿਣਾ ਹਾਂਜੀ ਨੈਂਸੀ ਮੈਡਮ, ਤੁਸੀਂ ਨਾ ਸੱਦਿਓ। ਵਜ੍ਹਾ ਕੀ ਹੁੰਦੀ ਸੀ? ਜਦੋਂ ਕੁੜੀਆਂ ਅਸ਼ਲੀਲ ਡਾਂਸ ਕਰਦੀਆਂ, ਭੰਗੜੇ ਸੱਭਿਆਚਾਰ, ਆਪਾਂ ਕਹਿੰਦੇ ਸੱਭਿਆਚਾਰ ਗਰੁੱਪ ਬੁੱਕ ਕੀਤਾ ਸੀ ਸਾਡੇ ਵਿਆਹ ਤੇ ਜੀ, ਸੱਭਿਆਚਾਰ ਕਲਚਰ ਗਰੁੱਪ ਆ ਰਿਹਾ, ਪਰ ਉਹ ਨਿਕਲਦਾ ਕੈਮਰਾ ਡਾਂਸ ਵਾਲਾ ਗਰੁੱਪ। ਸੋ ਬਹੁਤ ਇੱਜ਼ਤਦਾਰ ਜਿਹੜੀ ਫੈਮਲੀਆਂ ਹੁੰਦੀਆਂ ਨਾ, ਬਹੁਤ ਡੀਸੈਂਟ ਤੇ ਇੱਜ਼ਤਦਾਰ, ਪੜ੍ਹੇ ਲਿਖੇ, ਉਹ ਆਪਣੇ ਸਟੇਜ ਤੇ ਨਹੀਂ ਲਾਈਕ ਕਰਦੇ ਕਿ ਡਾਂਸਰ ਕੁੜੀਆਂ ਗੰਦੇ ਗੰਦੇ ਇਸ਼ਾਰੇ ਕਰਨ, ਗੰਦੇ ਗੰਦੇ ਸਟੈਪ ਕਰਨ ਤੇ ਆਪਣੇ ਸਰੀਰ ਦੇ ਅੰਗਾਂ ਦਾ ਪ੍ਰਦਰਸ਼ਨ ਕਰਨ। ਉਹ ਲਾਈਕ ਕਰਦੇ ਪਿਓਰ ਪੰਜਾਬੀ ਭੰਗੜਾ, ਤਾਂ ਕਿ ਉਹਨਾਂ ਦੀ ਮਾਵਾਂ, ਧੀਆਂ, ਭੈਣਾਂ, ਭਰਜਾਈਆਂ, ਮਾਸੀਆਂ, ਚਾਚੀਆਂ, ਤਾਈਆਂ, ਸਾਰੀਆਂ ਫੀਮੇਲਸ ਵੀ ਹੁੰਦੀਆਂ, ਤਾਂ ਕਿ ਫੀਮੇਲਸ ਨੂੰ ਵੀ ਸ਼ਰਮ ਨਾ ਆਵੇ। ਪਰ ਕਈ ਵਾਰ ਕੁਛ ਐਸੀਆਂ ਡਾਂਸਰਸ ਆ ਜਾਂਦੀਆਂ ਸੀ ਸਟੇਜ ਤੇ ਜੋ ਇੰਨਾ ਕੁ ਗੰਦ ਪਾਉਂਦੀਆਂ ਸੀ ਕਿ ਸਾਨੂੰ ਖੁਦ ਨੂੰ, ਮੈਨੂੰ ਸਟੇਜ ਤੇ ਖੜ੍ਹੇ ਹੋਏ, ਜਦੋਂ ਮੈਂ ਤਾਂ ਮਾਈਕ ਲੈ ਕੇ ਕਾਰਨਰ ਤੇ ਖੜ੍ਹੀ ਹੁੰਦੀ ਸੀ ਨਾ, ਮੈਨੂੰ ਖੁਦ ਨੂੰ ਸ਼ਰਮ ਮਹਿਸੂਸ ਹੁੰਦੀ ਸੀ। ਔਰ ਮੈਂ ਜਦੋਂ ਪਤਾ ਲੱਗਦਾ ਵੀ ਆਹ ਕੁੜੀ ਨੇ ਹੁਣ ਸਟੇਜ ਤੇ ਆਉਣਾ, ਨੈਂਸੀ, ਸਟੇਜ ਤੋਂ ਥੱਲੇ ਚੱਲ ਜਾ, ਵੀ ਜਿਹੜਾ ਇਹਨੇ ਗੰਦ ਪਾਉਣਾ ਮੈਂ ਵੀ ਨਹੀਂ ਦੇਖ ਸਕਦੀ। ਪਤਾ ਨਹੀਂ ਸਾਹਮਣੇ ਬੈਠੀ ਲੇਡੀਜ਼ ਕਿਵੇਂ ਬਰਦਾਸ਼ਤ ਕਰਦੀ ਸੀ। ਫਿਰ ਲੇਡੀਜ਼ ਦੀ ਕੰਪਲੇਂਟ ਆਉਂਦੀ ਸੀ ਮੈਨੂੰ ਕਿ ਬੇਟਾ, ਇਹਨੂੰ ਦੁਬਾਰਾ ਨਾ ਚਾੜਿਓ ਸਟੇਜ ਤੇ, ਸਾਡੀਆਂ ਧੀਆਂ ਭੈਣਾਂ ਬੈਠੀਆਂ। ਸੋ ਕਈ ਵਾਰ ਮਨ ਚ ਆਉਣਾ ਵੀ ਇੰਨਾ ਗੰਦ ਕਿਉਂ ਪਾਉਂਦੀ ਆ ਤੁਸੀਂ? ਵਧੀਆ ਸਟੈਪ ਕਰਕੇ, ਵਧੀਆ ਭੰਗੜਾ ਕਰਕੇ ਵੀ ਤਾਂ ਪਰਫਾਰਮ ਕਰਕੇ ਵੀ ਲੋਕਾਂ ਨੂੰ ਐਂਟਰਟੇਨ ਕਰ ਸਕਦੇ ਹੋ। ਇੰਨਾ ਗੰਦ ਸਿਰਫ ਜੇ ਸਾਡਾ ਨਾਂ ਬਣੇ, ਸਾਡੀ ਡਿਮਾਂਡ ਹੋਵੇ, ਹਰ ਆਰਗੇਨਾਈਜ਼ਰ ਕੋਲ ਫੋਨ ਜਾਵੇ ਜੇ ਸਾਨੂੰ ਤਾਂ ਫਲਾਨੀ ਕੁੜੀ ਚਾਹੀਦੀ ਸੀ ਤਾਂ ਚਾਲੀ ਹਜ਼ਾਰ ਭਰ ਦਾਂਗੇ, ਕਿਉਂ ਇਹ ਗੰਦ ਪਾਉਂਦੀ ਹੈ। ਹੁਣ ਜਿਹੜੇ ਥਰਡ ਕਲਾਸ ਦੇ ਲੋਕ ਆ, ਜਿਨ੍ਹਾਂ ਦੇ ਘਰਾਂ 'ਚ ਪੂਰਾ ਲੁੱਚ ਪੁਣਾ ਤੇ ਗੰਦ ਹੈ, ਜਿਹੜੇ ਮਰਦਾਂ ਦੀ ਸੋਚ ਦੇ ਵਿੱਚ ਦੂਜਿਆਂ ਦੀ ਔਰਤ ਦੇ ਪ੍ਰਤੀ ਸਿਰਫ ਗੰਦ ਹੈ, ਉਹੀ ਐਸੀ ਗੰਦੀਆਂ ਕੁੜੀਆਂ ਨੂੰ ਸਟੇਜਾਂ ਤੇ ਬੁਲਾਉਂਦੇ ਆ। ਦੱਬ ਕੇ ਇਸ਼ਾਰਾ, ਗੰਦ ਪਾਉਣਾ, ਮੈਂ ਕਹਿੰਦੀ ਪੁੱਛੋ ਨਾ, ਕੁੜੀਆਂ ਨਾਲ ਜੱਫੀਆਂ ਪਾ ਪਾ ਨੱਚਣਾ। ਸੋ ਉਹ ਉੱਦਾਂ ਦੀਆਂ ਫੈਮਲੀਜ਼ ਨੂੰ ਮੈਂ ਥਰਡ ਕਲਾਸ ਫੈਮਲੀਜ਼ ਕਹਿੰਦੀ ਹਾਂ ਵੀ ਗਿਰੇ ਹੋਏ ਲੋਕ ਆਪਦੀਆਂ ਜਨਾਨੀਆਂ, ਮਾਵਾਂ, ਧੀਆਂ ਸਾਹਮਣੇ ਬੈਠੀਆਂ ਤੇ ਗੰਦ ਪਾ ਰਹੇ ਆ। ਉਹ ਲੋਕਾਂ ਨੂੰ ਸ਼ਰਮ ਹਯਾ ਨਹੀਂ ਹੁੰਦੀ ਹੈ। ਹੁਣ ਇਹ ਕੁੜੀ ਨੂੰ ਕਿਹਾ ਗਿਆ ਸੀ ਵੀ ਤੂੰ ਬੀਬਾ ਪੇਮੈਂਟ ਲੈ ਤੇ ਜਾ, ਤੂੰ ਸਟੇਜ ਤੇ ਨਹੀਂ ਆਉਣਾ। ਹੁਣ ਇਹਦੇ ਵਿੱਚ ਇਹਦੀ ਈਗੋ ਆ ਗਈ ਹੈ। ਈਗੋ ਕਿਵੇਂ? ਵੀ ਇੱਕ ਡਾਂਸਰ ਨੂੰ ਹੁੰਦਾ ਵੀ ਮੈਨੂੰ ਇੱਥੋਂ ਭੇਜਿਆ ਜਾ ਰਿਹਾ, ਵੀ ਮੇਰੇ ਮੂੰਹ ਤੇ ਚਪੇੜ ਆ, ਬਾਕੀ ਕੁੜੀਆਂ ਕੱਲ੍ਹ ਨੂੰ ਹੋਰ ਸ਼ੋਅ ਤੇ ਜਦੋਂ ਆਉਣਗੀਆਂ, ਮਿਲਣਗੀਆਂ ਮੇਰੀਆਂ, ਮੇਰੇ ਨਾਲ ਗੱਲ ਕਰਨਗੀਆਂ, ਮੇਰੀ ਬੇਇੱਜ਼ਤੀ ਹੋਊਗੀ। ਈਗੋ ਆ ਗਈ। ਉਹ ਈਗੋ ਨੂੰ ਹਰਟ ਕੀਤੀ, ਉਹ ਧੱਕੇ ਨਾਲ ਸਟੇਜ ਤੇ ਗਈ। ਫਿਰ ਉਹਨੇ ਕਹਿੰਦੇ ਵੀ ਉਹਨੇ ਪੈਗ ਪੁੱਗ ਵੀ ਲਾਏ ਸੀ। ਚਲੋ ਮੈਂ ਨਹੀਂ ਦੇਖੇ, ਐਕਸਕਿਊਜ਼ ਮੀ, ਤੁਸੀਂ ਨਹੀਂ ਦੇਖੇ, ਪਰ ਆਰਗੇਨਾਈਜ਼ਰ ਜੋ ਹੋਰ ਦੂਜੀਆਂ ਕੁੜੀਆਂ ਦੱਸ ਰਹੀਆਂ, ਕਹਿੰਦੇ ਨੇ ਮਾਈਕ 'ਚ ਵੀ ਗਾਲਾਂ ਕੱਢਤੀਆਂ। ਸੋ ਇਹ ਗਲਤੀ ਉਹ ਕੁੜੀ ਦੀ ਹੈ। ਮਾਈਕ 'ਚ ਕਿਸੇ ਨੂੰ ਗਾਲਾਂ ਕੱਢਣੀਆਂ, ਹਨਾ, ਕਿਸੇ ਦਾ ਵਿਆਹ ਦਾ ਖੁਸ਼ੀਆਂ ਵਾਲਾ ਫੰਕਸ਼ਨ ਖਰਾਬ ਕਰਨਾ, ਉੱਤੇ ਭੰਗ ਪਾਉਣਾ, ਅਭੱਦਰ ਭਾਸ਼ਾ ਦਾ ਪ੍ਰਯੋਗ ਕਰਨਾ, ਕੋਈ ਵੀ ਫੈਮਿਲੀ ਟੋਲਰੇਟ ਨਹੀਂ ਕਰੇਗੀ। ਸ਼ੁਕਰ ਕਰੋ ਬੰਦੇ ਨੇ ਗਲਾਸ ਮਾਰਿਆ, ਉਹਨੇ ਤੇ ਤੇ ਕੁਟਾਪਾ ਨਹੀਂ ਲਾਤਾ। ਔਰ ਜਦੋਂ ਪਾਰਟੀ ਪਿਆਰ ਨਾਲ ਕਹਿ ਰਹੀ, ਆਰਗੇਨਾਈਜ਼ਰ ਕਹਿ ਰਿਹਾ ਵੀ ਤੂੰ ਥੱਲੇ ਜਾ, ਤੂੰ ਨਹੀਂ ਆਉਣਾ, ਤੇਰੀ ਤੇਰੀ ਪੂਰੀ ਪੇਮੈਂਟ ਮਿਲ ਗਈ। ਔਰ ਜਿਹੜੀ ਇੱਜ਼ਤਦਾਰ ਕੁੜੀ ਹੋਏਗੀ ਨਾ, ਉਹ ਕਹੂਗੀ ਠੀਕ ਹੈ ਜੀ, ਪੇਮੈਂਟ ਕਰੋ, ਆਪਣੀ ਕਾਰ ਲੈ ਕੇ ਨਿਕਲੂਗੀ, ਉਹਨੂੰ ਕੋਈ ਫਿਕਰ ਨਹੀਂ, ਕਿਉਂਕਿ ਉਹਨੂੰ ਆਪਣੀ ਇੱਜ਼ਤ ਦਾ ਹੋਏਗਾ ਵੀ ਮੈਨੂੰ ਕਿਹਾ ਨਾ ਸਟੇਜ ਤੇ ਜਾਣਾ ਤਾਂ ਮੈਂ ਜਾਣਾ ਨਹੀਂ ਹੁਣ। ਪਰ ਹੁਣ ਜਿਹੜੀਆਂ 'ਚ ਹੰਕਾਰ, ਆਕੜ, ਈਗੋ, ਉਹਦੇ ਕਰਕੇ ਮਾਹੌਲ ਖਰਾਬ ਹੋਇਆ ਸਾਰਾ। ਹੁਣ ਆਰਗੇਨਾਈਜ਼ਰ ਦੇ ਵੀ ਕੰਮ ਤੇ ਵੀ ਫਰਕ ਪਏਗਾ ਕਿ ਇਹ ਗਲਤ ਟਾਈਪ ਦੀਆਂ ਕੁੜੀਆਂ ਲੈ ਕੇ ਆਇਆ ਔਰ ਇਹਨੇ ਇਹਨਾਂ ਨੂੰ ਅਸੀਂ ਰੋਕਿਆ ਨਹੀਂ, ਮਨ੍ਹਾ ਨਹੀਂ ਕੀਤਾ। ਹਾਂ, ਕੁਛ ਜਗ੍ਹਾ ਪਾਰਟੀਆਂ ਦੀ ਵੀ ਗਲਤੀ ਹੁੰਦੀ ਹੈ। ਜਿਹੜੇ ਦੂਲ੍ਹੇ ਵਾਲੇ ਹੁੰਦੇ ਆ, ਧੱਕੇ ਨਾਲ ਸਟੇਜਾਂ ਤੇ ਚੜ੍ਹ ਜਾਂਦੇ ਆ, ਕੁੜੀਆਂ ਨੂੰ ਟੱਚ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਨਾਂ ਨੂੰ ਅੱਖ ਮਟਕ ਕੇ ਗੰਦੇ ਇਸ਼ਾਰੇ ਮੁੰਡੇ ਸਟੇਜ ਦੇ ਕੋਲ ਖੜ੍ਹ ਕੇ ਕਰਦੇ ਆ। ਉੱਥੇ ਪਾਰਟੀ ਵਾਲਾ ਦੇ ਵੀ ਹੁੰਦਾ। ਉੱਥੇ ਫਿਰ ਜੋ ਆਰਗੇਨਾਈਜ਼ਰ ਹੁੰਦਾ, ਉਹ ਕਹਿ ਦਿੰਦਾ ਦੂਲ੍ਹਿਆਂ ਦੂਲ੍ਹੇ ਦੇ ਪਿਓ ਨੂੰ ਵੀ ਤੁਹਾਡੇ ਆਹ ਤਿੰਨ ਚਾਰ ਬੰਦੇ ਖੌਰੂ ਪਾ ਰਹੇ ਆ, ਵੀ ਇਹਨਾਂ ਨੂੰ ਕੰਟਰੋਲ ਕਰ ਲਓ, ਨਹੀਂ ਤਾਂ ਸਾਡੇ ਗਰੁੱਪ ਨੇ ਕਿਸੇ ਨੇ ਸਟੇਜ ਤੇ ਨਹੀਂ ਆਉਣਾ। ਫਿਰ ਔਰ ਜਿਹੜਾ ਦੂਲ੍ਹੇ ਦਾ ਪਿਓ ਹੁੰਦਾ, ਫਿਰ ਉਹ ਆ ਕੇ ਕੰਟਰੋਲ ਕਰਦਾ ਉਸ ਚੀਜ਼ ਨੂੰ, ਦੱਸਦਾ ਸਭ ਨੂੰ ਵੀ ਤਮੀਜ਼ ਨਾਲ ਆਪਣਾ ਇੱਜ਼ਤ ਨਾਲ ਪੇਸ਼ ਆਓ।
ਸੋ ਤਾੜੀ ਦੋਨੋਂ ਹੱਥ ਹੀ ਬਰਾਬਰ ਵੱਜਦੀ ਹੈ, ਪਰ ਇਸ ਕੁੜੀ ਦੀ ਗਲਤੀ ਨੂੰ ਮਾਈਕ ਤੇ ਗਾਲਾਂ ਨਹੀਂ ਕੱਢਣੀਆਂ ਚਾਹੀਦੀ ਸੀ। ਜਦੋਂ ਤੁਹਾਨੂੰ ਸਾਹਮਣਾ ਬੰਦਾ ਕਹਿ ਦਿੰਦਾ, ਹੁਣ ਕੋਈ ਸਿੰਗਰ ਲੱਗਿਆ ਸਟੇਜ ਤੇ, ਮੰਨ ਲਓ ਚਾਰ ਸਿੰਗਰ ਲੱਗੇ ਆ, ਉਹਨਾਂ ਚੋਂ ਇੱਕ ਸਿੰਗਰ ਨਹੀਂ ਪਸੰਦ ਆਇਆ ਨਾ ਪਾਰਟੀ ਨੂੰ, ਅਗਲੇ ਨੇ ਕਹਿਣਾ ਯਾਰ ਐਂ ਕਰ ਤੂੰ ਗਾ ਦੇ ਤੇ ਇਹਨੂੰ ਕਹਿ ਦੇ ਇਹ ਨਾ ਗਾਵੇ। ਅਗਰ ਉਹ ਸਿੰਗਰ ਚਾਣਕ ਹੋਏਗਾ ਨਾ, ਕਹੇਗਾ ਠੀਕ ਹੈ ਜੀ ਪੇਮੈਂਟ ਕਰੋ, ਤੇ ਅਗਲਾ ਆਪਦਾ ਨਿਕਲ ਜਾਏਗਾ, ਪਰ ਉਹ ਸਟੇਜ ਤੇ ਆ ਕੇ ਗਾਲਾਂ ਥੋੜ੍ਹਾ ਕੱਢੂਗਾ। ਹਰ ਕਿਸੇ ਨੂੰ ਹਰ ਚੀਜ਼ ਦੀ ਕੁਆਲਿਟੀ ਨਹੀਂ ਪਸੰਦ ਆਉਂਦੀ, ਕਿਸੇ ਨੂੰ ਕਿਹੜਾ ਹੀਰੋ ਪਸੰਦ ਹੈ, ਕਿਸੇ ਨੂੰ ਕਿਹੜਾ ਪਸੰਦ ਆ, ਹਰੇਕ ਜ਼ਿੰਦਗੀ 'ਚ ਹਰ ਬੰਦੇ ਦਾ ਆਪਣਾ ਇੱਕ ਟੇਸਟ ਹੈ। ਪਰ ਜੇ ਉਹ ਕੁੜੀ ਕਵੇ ਵੀ ਆਰਗੇਨਾਈਜ਼ਰ ਜੀ ਸਾਨੂੰ ਸੇਫ ਨਹੀਂ ਕਰਦੇ, ਸਾਡੇ ਕੋਲ ਕਿਹੜਾ ਬਾਊਂਸਰ ਹੁੰਦੇ ਆ, ਤੇ ਦੇਖੋ ਜੀ ਚਾਹੇ ਐਂਕਰ ਹੋਵੇ ਚਾਹੇ ਗਿੱਧੇ ਭੰਗੜੇ ਲਈ ਕੁੜੀਆਂ ਡਾਂਸਰਸ ਹੋਣ ਹਨਾ, ਉਹਨਾਂ ਨੂੰ ਬਾਊਂਸਰ ਦੀ ਲੋੜ ਨਹੀਂ ਪੈਂਦੀ ਹੈ। ਜੇ ਤੁਸੀਂ ਆਪਣਾ ਇੱਜ਼ਤ ਨਾਲ ਕੰਮ ਕਰੋਗੇ ਤੁਹਾਨੂੰ ਕਦੀ ਬਾਊਂਸਰ ਦੀ ਲੋੜ ਨਹੀਂ ਪੜੇਗੀ। ਇਹ ਜਿਹੜਾ ਬਾਊਂਸਰ ਦਾ ਟ੍ਰੈਂਡ ਹੈ ਇਹ ਤਾਂ ਸਿੰਗਰਾਂ ਨੇ ਬਣਾ ਤਾ ਹੈ। ਬਾਊਂਸਰ ਦਾ ਟ੍ਰੈਂਡ ਸਿੰਗਰਾਂ ਨੇ ਬਣਾਇਆ, ਇੱਕ ਸ਼ੋਸ਼ੇਬਾਜ਼ੀ ਹੈ ਵੀ ਬਾਊਂਸਰ ਨਾਲ ਹੋਣਗੇ ਮੇਰੀ ਟੋਰ ਬਣੇਗੀ, ਪਤਾ ਲੱਗੇ ਮੈਂ ਵੱਡਾ ਸਿੰਗਰ ਹਾਂ। ਇਹ ਫੁਕਰਾਪੰਤੀ ਤੇ ਸ਼ੋਸ਼ੇਬਾਜ਼ੀ ਹੈ। ਬਾਊਂਸਰ ਨਾਲ ਕੋਈ ਕੋਈ ਬੇਸੁਰਾ ਜਿਹਾ ਵੀ ਸਿੰਗਰ ਹੋਊਗਾ ਨਾ, ਉਹਦੇ ਕੋਲ ਬਾਊਂਸਰ ਹੋਊਗਾ, ਜਦੋਂ ਮੂੰਹ ਖੋਲ ਕੇ ਸਟੇਜ ਤੇ ਗਾਏਗਾ ਉਹ ਬਾਊਂਸਰ ਬਾਊਂਸਰ ਨਾਲ ਆਏ ਉਹਦੇ ਸਾਰੇ ਬੇਕਾਰ ਹੋ ਜਾਣੇ ਆ, ਕਿਉਂਕਿ ਉਹਨੂੰ ਪਤਾ ਉਹਨਾਂ 'ਚ ਦਮ ਹੈ ਨਹੀਂ ਗਾਣ ਦਾ, ਸਿਰਫ ਫੁਕਰਾਪੰਥੀ ਹੈ। ਸੋ ਜਦੋਂ ਅਸੀਂ ਆਪਣੇ ਜ਼ਮਾਨੇ 'ਚ ਕੰਮ ਕੀਤਾ, ਸਾਨੂੰ ਨਹੀਂ ਕਦੀ ਬਈ ਨਾ ਬਾਊਂਸਰ ਦੀ ਲੋੜ ਪਈ, ਤੇ ਸਾਡੇ ਆਰਗੇਨਾਈਜ਼ਰ ਸਾਰੇ ਅੱਜ ਵੀ ਉਹੀ ਆ, ਪੰਜਾਬ 'ਚ ਉਹੀ ਕੰਮ ਕਰ ਰਹੇ, ਉਹੀ ਗਰੁੱਪ ਚੱਲ ਰਿਹਾ। ਸਾਨੂੰ ਤਾਂ ਕਦੀ ਆਰਗੇਨਾਈਜ਼ਰ ਨਾਲ ਵੀ ਕੋਈ ਪ੍ਰੋਬਲਮ ਨਹੀਂ ਆਈ ਆ, ਬੜੇ ਵਧੀਆ ਇੱਜ਼ਤ ਨਾਲ ਕੰਮ ਕਰਕੇ ਆਉਂਦੇ, ਇੱਜ਼ਤ ਨਾਲ ਜਾਂਦੇ ਆ, ਕਦੀ ਕੋਈ ਐਸੀ ਪ੍ਰੋਬਲਮ ਨਹੀਂ। ਸੋ ਸਾਡੇ ਲੋਕਾਂ ਦਾ ਹਾਲ ਇਹ ਮਾੜਾ ਹੈ ਕਿ ਇੱਕ ਤਾਂ ਵਿਆਹ 'ਚ ਜਦੋਂ ਇਹ ਲੋਕ ਫਾਇਰਿੰਗ ਕਰਦੇ ਆ, ਉਦੋਂ ਕਾਫੀ ਇੱਕ ਦੋ ਕੁੜੀਆਂ ਨਾਲ ਇੰਸੀਡੈਂਟ ਹੋਏ, ਇੱਕ ਦੋ ਕੁੜੀਆਂ ਮਰੀਆਂ, ਡੈਥ ਹੋਈ ਹੈ। ਇੱਕ ਸਾਡੇ ਨਾਲ ਐਂਕਰ ਭਾਜੀ ਹੁੰਦੇ ਸੀ ਵੀਰਾ, I think ਵੀਰਾ ਹੀ ਸੀ ਉਹਨਾਂ ਦਾ ਨਾਮ, ਉਹਨਾਂ ਦੀ ਵੀ ਗੋਲੀ ਵੱਜ ਕੇ ਸਟੇਜ 'ਤੇ ਡੈਥ ਹੋਈ ਸੀ। ਸੋ that's very bad ਕਿ ਮੈਂ ਹਮੇਸ਼ਾ ਇਸ ਚੀਜ਼ ਦੇ ਖਿਲਾਫ ਬੋਲਿਆ ਕਿ ਸਟੇਜ 'ਤੇ ਫਾਇਰਿੰਗ ਦਾ ਮਤਲਬ ਨਹੀਂ ਬਣਦਾ। ਪੰਜਾਬ ਸਰਕਾਰ ਨੇ ਐਲਾਨ ਵੀ ਕੀਤਾ ਸੀ ਕਿ ਪੈਲਸ ਵਿੱਚ ਫਾਇਰਿੰਗ ਨਹੀਂ ਹੋਏਗੀ, ਪੰਜ ਲੱਖ ਦਾ ਜੁਰਮਾਨਾ ਪਾਇਆ ਸੀ ਪੈਲਸ ਵਾਲੇ ਨੂੰ। ਹੁਣ ਸਮਝ ਨਹੀਂ ਆਉਂਦੀ ਪੈਲਸ ਵਾਲੇ ਨੂੰ ਜੁਰਮਾਨਾ ਕਿਉਂ ਆ ਪੰਜ ਲੱਖ ਦਾ? ਵਿਚਾਰਾ ਪੈਲਸ ਵਾਲਾ ਕੀ ਕਰੇ ਜਦੋਂ ਧੱਕੇ ਨਾਲ ਇਹ ਗੁੰਡਾਗਰਦੀ ਬਦਮਾਸ਼ੀ ਕਰਦੇ ਆ, ਦੋ ਪੈਗ ਲਾ ਕੇ ਪੰਜਾਬੀ ਧੱਕੇ ਨਾਲ ਗੋਲੀਆਂ ਚਲਾਉਂਦੇ ਆ। ਪੈਲਸ ਵਾਲਾ ਵੱਧ ਤੋਂ ਵੱਧ ਪਿੱਛੋਂ ਬੱਤੀ ਕੱਟ ਦੇਗਾ, ਬਾਅਦ 'ਚ ਉਹਨੂੰ ਗੋਲੀਆਂ ਦਿਖਾਉਂਦੇ ਆ, ਉਹਦੇ ਕੰਨ ਪੱਟੇ ਤੇ ਗੰਨਾਂ ਲਾ ਕੇ ਉਹਨੂੰ ਧਮਕੀਆਂ ਦਿੰਦੇ ਆ। ਸੋ ਇਹ ਤਾਂ ਜਦੋਂ ਮੁੰਡੇ ਵਾਲੇ ਕਾਰਡ ਛਾਪਦੇ ਆ ਨਾ ਵਿਆਹ ਦਾ ਤੇ ਕੁੜੀ ਵਾਲੇ ਵੀ, ਉਹਦੇ ਤੇ ਥੱਲੇ ਹਮੇਸ਼ਾ ਇੱਕ ਲਾਈਨ ਮੈਂਸ਼ਨ ਹੋਣੀ ਚਾਹੀਦੀ ਹੈ ਕਿ ਸਾਡੇ ਵਿਆਹ ਦੇ ਵਿੱਚ ਕੋਈ ਵੈਪਨ ਅਲਾਊਡ ਨਹੀਂ ਹੈ, ਕੋਈ ਵੀ ਰਿਸ਼ਤੇਦਾਰ ਆਪਣਾ ਵੈਪਨ ਨਾ ਲੈ ਕੇ ਆਵੇ, ਜੇ ਕੋਈ ਲੈ ਕੇ ਆਵੇਗਾ ਤੇ ਉਹ ਰਿਸਪੌਂਸੀਬਲ ਆਪ ਹੋਏਗਾ, ਉਹਨੂੰ ਜੋ ਵੀ ਫਾਈਨ ਪਏਗਾ ਆਪ। ਤੇ ਪੈਲਸ ਦੇ ਬਾਹਰ ਪ੍ਰੋਪਰਲੀ ਕਾਨੂੰਨੀ ਇੱਕ ਵੱਡਾ ਪੱਕਾ ਬੋਰਡ ਲੱਗਿਆ ਹੋਵੇ ਹਰ ਪੈਲਸ ਦੇ ਐਂਟਰਸ ਤੇ ਕਿ ਪੈਲਸ ਦੇ ਅੰਦਰ ਵੈਪਨ ਅਲਾਊਡ ਨਹੀਂ ਹੈ, ਜਿਹਦੇ ਕੋਲ ਵੀ ਵੈਪਨ ਫੜਿਆ ਜਾਊਗਾ ਉਹਨੂੰ ਇੱਕ ਲੱਖ ਰੁਪਏ ਦਾ ਜੁਰਮਾਨਾ ਹੈ, ਉੱਥੇ ਪੁਲਿਸ ਬੁਲਾਈ ਜਾਵੇ। ਜੇ ਇੱਦਾਂ ਦੀਆਂ ਚੀਜ਼ਾਂ ਸਾਰੇ ਫੋਲੋ ਕਰਨਗੇ, ਪੈਲਸ ਵਾਲੇ ਵੀ, ਕੁੜੀ ਮੁੰਡੇ ਵਾਲੇ ਵੀ, ਤਾਂ ਜਿਹੜੇ ਕਲਾਕਾਰ ਆਰਟਿਸਟ ਹੈ ਉਹ ਸੇਫ ਹੋਣਗੇ, ਕਿਉਂਕਿ ਕਿਤੇ ਨਾ ਕਿਤੇ ਆਰਟਿਸਟ ਅੱਜ ਵੀ ਸਟੇਜਾਂ 'ਤੇ ਸੇਫ ਨਹੀਂ ਹੈ। ਰੀਜ਼ਨ ਉਹਦੇ ਫਾਇਰਿੰਗ ਹੈ, ਗੋਲੀਆਂ।
ਸੋ ਇਹ ਸੱਚਾਈ ਆ। ਜੈ ਹਿੰਦ, ਜੈ ਭਾਰਤ।